ਬਠਿੰਡਾ ਪੁਲਿਸ ਵੱਲੋਂ ਹੁਣ ਇਸ ਥਿਊਰੀ ਤੇ ਵੀ ਸਰਚ ਕੀਤੀ ਜਾ ਰਹੀ ਹੈ ਕਿ ਕਿਤੇ ਕੋਈ ਮਾੜਾ ਅਨਸਰ ਵਹੀਕਲ ਚੋਰੀ ਕਰਕੇ ਜਾਂ ਕ੍ਰਾਈਮ ਕਰਕੇ ਵਹੀਕਲ ਨੂੰ ਪਾਰਕਿੰਗ ਵਿੱਚ ਖੜ੍ਹਾ ਕਰ ਬਚ ਕੇ ਨਾ ਚਲਾ ਜਾਵੇ, ਕਿਉਂਕਿ ਪਿਛਲੇ ਦਿਨੀਂ ਕਮਲ ਕੌਰ ਭਾਬੀ ਦਾ ਕਤਲ ਕਰਕੇ ਮੁਲਜ਼ਮ ਗੱਡੀ ਪਾਰਕਿੰਗ ਵਿੱਚ ਖੜ੍ਹੀ ਕਰ ਗਏ ਸਨ। ਇਸ ਨੂੰ ਲੈ ਕੇ ਅੱਜ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ ਸ਼ਹਿਰ ਦੀਆਂ ਸਾਰੀਆਂ ਪਾਰਕਿੰਗਾਂ ਵਿੱਚ ਖੜ੍ਹੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਥਾਣਾ ਕੋਤਵਾਲੀ ਦੇ ਇੰਚਾਰਜ ਇੰਸਪੈਕਟਰ ਪਰਮਿੰਦਰ ਸਿੰਘ ਨੇ ਦੱਸਿਆ ਕਿ ਐਸਐਸਪੀ ਦੀਆਂ ਹਦਾਇਤਾਂ ਮੁਤਾਬਕ ਸਾਡੇ ਵੱਲੋਂ ਹਰ ਰੋਜ਼ ਸਵੇਰ ਸ਼ਾਮ ਨਾਕਾਬੰਦੀ ਕਰ ਅਤੇ ਫਲੈਗ ਮਾਰਚ ਕਰਕੇ ਸਰਚ ਕੀਤੀ ਜਾਂਦੀ ਹੈ। ਦਿਨ ਸਮੇਂ ਵੱਖ-ਵੱਖ ਜਗ੍ਹਾ ਤੇ ਚੈਕਿੰਗ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਅੱਜ ਬਠਿੰਡਾ ਦੀਆਂ ਸਾਰੀਆਂ ਪਾਰਕਿੰਗਾਂ ਵਿੱਚ ਖੜ੍ਹੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ ਅਤੇ ਵਾਹਨ ਐਪ ਰਾਹੀਂ ਵੀ ਇਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ, ਤਾਂ ਜੋ ਕੋਈ ਮਾੜਾ ਅਨਸਰ ਵਹੀਕਲ ਚੋਰੀ ਕਰਕੇ ਜਾਂ ਮਾੜੀ ਘਟਨਾ ਨੂੰ ਅੰਜਾਮ ਦੇ ਕੇ ਵਹੀਕਲ ਪਾਰਕ ਵਿੱਚ ਖੜ੍ਹਾ ਕਰਕੇ ਬਚ ਕੇ ਨਾ ਚਲਾ ਜਾਵੇ। ਇਸ ਲਈ ਪੁਲਿਸ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਬਠਿੰਡਾ ਪੁਲਿਸ ਨੂੰ ਹੁਣ ਸੌ ਹੋਰ ਪੁਲਿਸ ਮੁਲਾਜ਼ਮ ਵੀ ਦਿੱਤੇ ਗਏ ਹਨ, ਜਿਨ੍ਹਾਂ ਦੀ ਸਹਾਇਤਾ ਨਾਲ ਹਰ ਰੋਜ਼ ਇਹ ਸਰਚ ਆਪਰੇਸ਼ਨ ਅਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਇੰਸਪੈਕਟਰ ਪਰਮਿੰਦਰ ਸਿੰਘ।
ਹਾਂ, ਪਿਛਲੇ ਕਈ ਦਿਨਾਂ ਤੋਂ ਬਠਿੰਡਾ ਪੁਲਿਸ ਦੁਆਰਾ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਨੂੰ ਕਿਹੜੀ ਬਾਹਰੋਂ ਫੋਰਸ ਮਿਲੀ ਗਈ ਆ, ਜਿਸ ਦੇ ਸੌ ਦੇ ਕਰੀਬ ਬੰਦੇ ਜਿਹੜੇ ਕਰਮਚਾਰੀ ਸਾਨੂੰ ਮਿਲੇ ਆ। ਇਹਨਾਂ ਨੂੰ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਸਿਟੀ ਦੇ ਵਿੱਚ ਵ- ਵੰਡ ਕੇ ਲਗਾਤਾਰ ਸਾਡੇ ਦੁਆਰਾ ਨਾਕਾਬੰਦੀ ਸਵੇਰ ਤੇ ਸ਼ਾਮ ਅਤੇ ਫਲੈਗ ਮਾਰਚ ਕੀਤਾ ਜਾਂਦਾ ਅਤੇ ਦਿਨ ਦੇ ਸਮੇਂ ਅਲੱਗ-ਅਲੱਗ ਤਰ੍ਹਾਂ ਦੀਆਂ ਚੈਕਿੰਗ ਕੀਤੀਆਂ ਜਾਂਦੀਆਂ। ਅੱਜ ਸਾਡੀ ਕਿਹੜੀ ਚੈਕਿੰਗ ਹੈਗੀ ਹੈ, ਕਿੰਨੇ ਵੀ ਪਾਰਕਿੰਗਸ ਏਰੀਏ ਨੇ ਸ਼ਹਿਰ ਦੇ ਵਿੱਚ, ਉਹਨਾਂ ਦੀ ਕੀਤੀ ਜਾ ਰਹੀ ਆ। ਇਸ ਪਾਰਕਿੰਗ ਏਰੀਆ ਅਸੀਂ ਅਲੱਗ-ਅਲੱਗ ਟੀਮਾਂ ਬਣਾ ਕੇ ਗੱਡੀਆਂ ਦੀ ਚੈਕਿੰਗ ਕਰ ਰਹੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਕਿਹੜੀਆਂ ਗੱਡੀਆਂ ਕਿੰਨੀ ਦੇਰ ਤੋਂ ਖੜੀਆਂ, ਤਾਂ ਕਿ ਕੋਈ ਜ਼ਿਆਦਾ ਲਵਾਰਸ ਗੱਡੀਆਂ ਜਾਂ ਕੋਈ ਐਸੀਆਂ ਗੱਡੀਆਂ ਜਿਹੜੀਆਂ ਲੰਬੇ ਸਮੇਂ ਤੋਂ ਜਾਂ ਕ੍ਰਾਈਮ ਨੂੰ ਮੱਦੇਨਜ਼ਰ ਨਾਲ ਖੜਾ ਗਏ ਹੁਣ, ਉਹਨਾਂ ਦੇ ਅਸੀਂ ਜਾਂ ਨੰਬਰ ਪਲੇਟਾਂ ਨੂੰ ਅਸੀਂ ਕਿਹੜਾ ਹੈਗਾ ਐਪ ਪੈਸਾਈਡ ਉਹਦੇ ਰਾਹੀਂ ਵਾਹਨ ਐਪ ਤੇ ਚੈੱਕ ਕਰ ਰਹੇ ਹਾਂ, ਤਾਂ ਕਿ ਕਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਹੋਰ ਪੁਖਤਾ ਢੰਗ ਨਾਲ ਕਿਹੜਾ ਹੈਗਾ ਕੀਤਾ ਜਾ ਸਕੇ।